ਦੇ ਮੇਰੇ ਕਹਿੰਦੇ ਉਹ ਵੰਗ ਨਹੀਂ ਲਾਏ ਸਾਰੀਆਂ ਸੰਗਤੀਆਂ ਅਰਦਾਸਾਂ ਦੀ ਉਹ ਕਾਤਲਪਾਲ ਸਿਟੀ ਸੋਹਣੇ ਸੰਗਤ ਦੀ ਅਰਦਾਸਾਂ ਤੇ ਬੂਰ ਪਿਆ ਜੱਜ ਸਾਹਿਬ ਦਾ ਕੋਟਨ ਕੋਟ ਧੰਨਵਾਦ ਉਸ ਪਰਮਾਤਮਾ ਦਾ ਮੇਰੇ ਵਕੀਲ ਪਰਯੋਕਰ ਘੁੰਮਣ ਜੀ ਬੀਡੀ ਗੁਪਤਾ ਜੀ ਦਾ ਬਹੁਤ ਬਹੁਤ ਧੰਨਵਾਦ ਜੀ ਜਿਨ੍ਹਾਂ ਨੇ ਇੰਨੀ ਲੜਾਈ ਲੜ ਕੇ ਸੱਚ ਦੀ ਜਿੱਤ ਹੋਈ ਹੈ ਜੀ ਅੱਜ ਇਥੇ ਮੈਂ ਆਜ ਨਮਨ ਕਰਨ ਵਾਸਤੇ ਕੌਮ ਦੀ ਬੇਟੀ ਨੂੰ ਸੰਭਾਲ ਲਈ ਜਿਹੜੀ ਅਰਪਣ ਕਰਨ ਵਾਸਤੇ ਪਹੁੰਚੇ ਜੀ ਜੀ ਆ ਜੀ ਇਸ ਜਗ੍ਹਾ ਤੇ ਉਹ ਪੱਪਣਿਆ ਕਿ ਉਹਨੂੰ ਦੱਬਿਆ ਸੀਗਾ ਜੀ ਸਿਰ ਚਿੱਟਾ ਮਾਰੀਆਂ ਸੀਗੀਆਂ ਜੀ ਰਨਰ ਦਾ ਸਕਦਾ ਸੱਚੇ ਪਾਪਾ ਜੀ ਸਾਰੀ ਸੰਗਤ ਅਰਦਾਸ ਕਰਾ ਸਾਡੀ ਦੱਲਾ ਜੜ ਸਾਡੇ ਘਰੇ ਫੇਰ ਵਾਪਸ ਆ ਜੇ ਉਹ ਹੀ ਸਭ ਕਲਕਾਰੀਆਂ ਸਾਡੇ ਘਰ ਫੇਰ ਬਚਨ ਜੀ ਲੱਗਦਾ ਕਿ ਕਿ ਮੁੰਡਾ ਦੁੱਖ ਹੈ ਜਿਹੜਾ ਕਦੇ ਵੀ ਨਹੀਂ ਜਿਹੜਾ ਭਿਆ ਹੀ ਨਹੀਂ ਜਾ ਸਕਦਾ ਬੇਸ਼ੱਕ ਜਿਹੜੀ ਆ ਸਜਾ ਵੀ ਜਿਹੜੀ ਉਸ ਰੋਪੀ ਨੂੰ ਉਸ ਜੀਸ਼ੀ ਨੂੰ ਨਹੀਂ ਨਹੀਂ ਜੀ ਇਹ ਤਾਂ ਕਦੇ ਵੀ ਨਹੀਂ ਭੁੱਲ ਸਕਦੇ ਜੀ ਸਾਰੀ ਉਮਰ ਨਹੀਂ ਭੁੱਲ ਸਕਦੇ ਜੀ ਜੋੜ ਕੀਤਾ ਜੀ ਦੇਖੋ ਇੱਕ ਬਹੁਤ ਹੀ ਦਿਲ ਦਹਿਲਾ ਦੇਣ ਵਾਲੀ ਕਹਾਣੀ 25 ਸਾਲ ਪਹਿਲਾਂ ਜਦੋਂ ਹੋਈ ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀਗਾ ਕਿ ਅੱਜ ਦੇ ਯੁੱਗ ਦੇ ਵਿੱਚ ਕੋਈ ਛੋਟੇ ਬੱਚੇ ਨਾਲ ਵੀ ਇਸ ਤਰ੍ਹਾਂ ਦਾ ਕਨੌਣਾ ਕੰਡ ਕੋਈ ਕਰ ਸਕਦਾ ਹੈ ਕਾਨੂੰਨੀ ਹਰਕਤ ਕਰ ਸਕਦਾ ਹੈ ਕਿਸ ਢੰਗ ਨਾਲ ਉਸ ਬੱਚੀ ਨੂੰ ਮੂੰਹ ਦੇ ਵਿੱਚ ਰੇਤਾ ਪਾ ਕੇ ਉਹਦੀ ਹੱਤਿਆ ਕਰਤੀ ਗਈ ਔਰ ਬੜਾ ਹੀ ਮਨ ਖਰਾਬ ਹੋਇਆ ਮਨ ਦੇ ਵਿੱਚ ਬਹੁਤ ਹੀ ਜ਼ਿਆਦਾ ਇਸ ਗੱਲ ਦਾ ਦੁੱਖ ਵੀ ਆਇਆ ਕਿ ਭਈ ਅੱਜ ਦਾ ਸਿਸਟਮ ਸਾਡਾ ਕਿਦਾਂ ਦਾ ਹੋ ਗਿਆ ਔਰ 22 ਸਾਲ ਲਗਾਤਾਰ ਫਿਰ ਕੋਰਟ ਦੇ ਵਿੱਚ ਮੈਂ ਤਾਂ ਵਿਸ਼ੇਸ਼ ਕਰਕੇ ਦੇਖੋ بڑے ਲੋਕ ਵੀ ਇਸ ਦੁਨੀਆ ਚ ਬਹੁਤ ਨਹੀਂ ਪਰਕਾਰ ਸਿੰਘ ਘੋਮਣ ਜੀ ਜਿਹੜੇ ਜਿਨ੍ਹਾਂ ਨੇ ਕੇਸ ਲੜਿਆ ਉਹ ਉਹਨਾਂ ਨੇ ਇੱਕ ਵੀ ਪੈਸਾ ਨਹੀਂ ਲੱਤਾ ਕਰਪੀਤ ਸਿੰਘ ਉਹਨਾਂ ਤੋਂ ਉਹਨਾਂ ਦੇ ਪਰਿਵਾਰ ਤੋਂ ਬੱਚੀ ਦੇ ਮਾਪੇ ਤੋਂ ਕੋਈ ਬਿਨਾ ਪੈਸਾ ਲੱਤਾ ਉਹਨਾਂ ਨੇ ਇਹ ਕੇਸ ਨੂੰ ਲੜਿਆ ਔਰ ਕੱਲ ਫੈਸਲਾ ਆਇਆ ਮਾਨਯੋਗ ਅਦਾਲਤ ਨੇ ਵੀ ਜੋ ਸਭ ਤੋਂ ਜ਼ਿਆਦਾ ਕੜੀ ਤੋਂ ਕੜੀ ਸਜ਼ਾ ਸੀ ਉਹ ਕੜੀ ਤੋਂ ਕੜੀ ਸਜ਼ਾ ਸੁਣਾਦੇ ਹੋਏ ਫਾਂਸੀ ਦੀ ਸਜ਼ਾ ਸੁਣਾਈ ਆ ਔਰ ਪਰ ਅੱਜ ਵੀ ਮਾਨੂੰ ਇਹ ਕਿਤੇ ਨਾ ਕਿਤੇ ਮਲਾਲ ਆ ਕਿ ਉਹ ਛੋਟੀ ਬੱਚੀ ਚਲੀ ਗਈ ਹੈ ਵੀ ਲੱਗਦਾ ਕਿ ਲੋਕਾਂ ਨੇ ਜਿਹੜਾ ਸਭ ਤੋਂ ਬਣੂਗਾ ਜਿਸ ਤਰ੍ਹਾਂ ਦਾ ਜਿਹੜਾ ਫੈਸਲਾ ਮਾਨ ਜੋ ਕੋਟਵਾਲੋਂ ਸੁਣਾਇਆ ਗਿਆ ਨਹੀਂ ਦੇਖੋ ਲੋਕਾਂ ਨੂੰ ਤਾਂ ਮੈਸੇਜ ਜਾਂਦਾ ਹੀ ਹੈ ਜਦੋਂ ਕੋਈ ਐਦਾਂ ਦੇ ਕਾਨੂੰਨੀ ਕਾਢ ਹੁੰਦੇ ਆ ਜਦੋਂ ਐਦਾਂ ਦਾ ਕੋਈ ਕ੍ਰਾਈਮ ਹੁੰਦਾ ਹੈਗਾ ਤੇ ਲੋਕਾਂ ਦੇ ਮਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਕਿ ਅੱਗਿਓ ਕੋਈ ਐਦਾਂ ਦੀ ਕੋਈ ਗੱਲ ਨਾ ਕਰੇ ਅੱਗਿਓ ਇਦਾਂ ਦਾ ਦੁਬਾਰਾ ਫੇਰ ਕੋਈ ਐਸਾ ਦੀ دہشت ਭਰੀ ਘਟਨਾ ਨਾ ਹੋਵੇ ਤੇ ਉਹਦੇ ਵਾਸਤੇ ਕੋਰਟ ਨੇ ਇਹ ਫੈਸਲਾ ਜਿਹੜਾ ਹੈ ਉਹ ਸੁਣਾਇਆ ਉਹ ਵਾਕੀ ਸਲਾੰਗਾ ਯੋਗ ਹੈਗਾ ਤਾਂ ਕਿ ਅੱਗੇ ਨੂੰ ਕਰਾਇਮ ਤੇ ਥੱਲ ਪਾਈ ਜਾ ਸਕੇ ਪਹਿਲਾਂ ਤਾਂ ਮੈਂ ਪਰਮਾਦਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਆਪ ਕਿਰਪਾ ਰੂਪੀ ਸਿਰ ਤੇ ਹੱਥ ਰੱਖ ਕੇ ਜੱਜ ਸਾਹਿਬ ਦੇ ਇਹਨਾਂ ਨੇ ਫੈਸਲਾ ਇਹ ਬੜੀਆ ਦੁਬਾਰਾ ਜੀ ਦੂਜੇ ਨੰਬਰ ਤੇ ਮੈਂ ਜੱਜ ਸਾਹਿਬ ਦਾ ਕੋਰਟ ਦਾ ਤਹਿ ਦਿਲੋਂ ਧੰਨਵਾਦ ਕਰਦਾ ਇਹ ਜਿਹੜੇ ਜੱਜ ਹੁੰਦੇ ਆ ਨਾ ਇਹ ਪਵਿੱਤਰ ਇਹਨੋਂ ਦਾ ਸੁਪਰੀਮ ਕੋਰਟ ਦੇ ਦਿੱਲੀ ਜੱਜ ਚਾਹੀਦੀ ਐ। ਕਿਉਂ ਪੂਰਾ ਇਨਸਾਫ ਦਿੱਤਾ। ਦੁੱਧ ਨਾਲ ਦੁੱਧ ਪਾਣੀ ਦਾ ਪਾਣੀ ਕੀਤਾ। ਬਾਕੀ ਮੇਰੇ ਵਕੀਲ ਆ ਪਰਯੋਪਕਰ ਘੁੰਮਣ। ਇਹਨਾਂ ਨੇ ਮੇਰੇ ਤੋਂ ਅੱਜ ਤੱਕ 1 ਰੁਪਿਆ ਨਹੀਂ ਲਿਆ। ਨਾ ਹੀ ਕਹਿੰਦੇ ਮੈਂ ਲੈਣਾ। ਜ਼ਿੰਦਗੀ 'ਚ ਵੀ ਕਹਿੰਦੇ ਤੁਹਾਡੇ ਤੋਂ ਕੋਈ ਪੈਸਾ ਨਹੀਂ ਲੈਣਾ ਕਹਿੰਦੇ। ਇਹ ਕੇਸ ਦਾ ਵੀ ਕਹਿੰਦੇ ਕੋਈ ਵੀ ਪਰਮਾਜ਼ਾ ਨਾ ਕਰੇ ਤੁਹਾਡੇ ਕੋਲ ਲੋਡ ਪਈਏ। ਮੈਂ ਜ਼ਿੰਦਗੀ 'ਚ ਕਦੇ ਤੁਹਾਡੇ ਤੋਂ ਪੈਸਾ ਨਹੀਂ ਲਵਾਂਗਾ। ਤੈਨੂੰ ਬਹੁਤ ਬਹੁਤ ਧੰਨਵਾਦ ਕਰਦਾ ਤੇ ਬੀੜੀ ਗੋਪਤਾਲੀ ਦਾ ਇਹਨਾਂ ਦੇ ਜੋ ਅੱਜ ਫੈਸਲਾ ਜਿੱਤਿਆ ਉਹ ਤੁਹਾਡੇ ਭੈਣ ਭਰਾਵਾਂ ਦੀ ਬਦੌਲਤ ਤੇ ਪਰਯੋਗ ਕਰ ਘੁੰਮਣਜੀ ਦੀ ਬਦੌਲਤ ਜਿੱਤ ਸਕਦੇ ਹਨ ਅੱਜ ਨਵਨ ਕਰਨ ਵਾਸਤੇ ਪਹੁੰਚੀ ਹੁਣ ਲੱਗਦਾ ਕਿ ਜਿਹੜੀ ਆ ਮਤਲਬ ਧੀਆਂ ਜਿਹੜੀਆਂ ਨੇ ਕਦੇ ਦਿਲੋਂ ਵਿਸਾਰੀਆਂ ਨਹੀਂ ਜਾ ਸਕੀਆਂ ਹਮੇਸ਼ਾ ਕੋ ਉਹ ਦੂਰ ਹੋ ਚੁੱਕੀ ਆ ਕਾਫੀ ਇੱਕ ਘਰ ਬੇਟੇ ਜਿਹੜਾ ਪਵਿੱਤਰ ਹੁੰਦਾ ਧੀਆਂ ਦੇ ਨਾਲ ਹੁੰਦਾ ਲੋਕ ਕਹਿੰਦੇ ਆ ਮੇਰੇ ਮੁੰਡਾ ਹੋਵੇ ਮੈਂ ਨਾ ਜਦੋਂ ਮੇਰੇ ਜਨੂੰ ਪੋਤਾ ਹੋਇਆ ਉਹਦੀ ਮੈਂ ਖੁਸ਼ੀ ਘੱਟ ਕੀਤੀ ਜਦੋਂ ਮੇਰੇ ਦਿਲੋਜ ਹੋਈ ਆ ਪੋਤੀ ਮੇਰੀ ਇਹਦੀ ਮੈਂ ਖੁਸ਼ੀ ਵੱਧ ਮਨਾਈ ਸੀ ਘਰੇ ਇਹਨੂੰ ਢੋਲ ਠਮੱਕੇ ਪੂਰੇ ਠਾਰਨਾ ਲੱਗੀ ਗਿਆ ਸੀ ਘਰੇ ਅੱਜ ਹੁਣ ਇਹਦੇ ਅਸਲੀ ਘਰੇ ਮ ਆਇਆ ਜਿੱਥੇ ਉਹ ਪਾਪਨ ਡੈਨ ਨੂੰ ਘਰ ਬੁਲਾ ਕੇ ਗਈ ਆ ਇੱਥੇ ਮਨ ਬੇਨਤੀਆਂ ਕਰਨ ਆਇਆ ਝੋਲੀਆਂ ਅਟਕੇ ਲੈ ਦਿ ਲੋਏ ਹੁਣ ਤੈਨੂੰ ਪਤਾ ਬਹੁਤ ਚਿਰ ਹੋ ਗਿਆ ਤੇ 2 ਸਾਲ ਤੇ 4 ਮਹੀਨੇ 21 ਦਿਨ ਹੋ ਗਏ ਅੱਜ ਇੱਥੇ ਤੈਨੂੰ ਬੈਠੀ ਨੂੰ ਹੁਣ ਮੈਂ ਤੈਨੂੰ ਬਹੁਤ ਮੈਂ ਲਾਲ ਲੈਣ ਆਇਆ ਹੁਣ ਹੁਣ ਮੇਰੇ ਨਾਲ ਤੁਹਾਡੇ ਵਾਸਤੇ ਬੇਨਤੀਆਂ ਕਰਦਾ ਤੁਹਾਡੇ ਜਰੀਏ ਲੈ ਹੁਣ ਮੇਰੇ ਘਰੇ ਆ ਜਵੇ ਹੁਣ ਦਿਲੋਂ ਕਦੇ ਵੀ ਭੁੱਲੀ ਨਹੀਂ ਸਕਦੇ ਬੇਸ਼ੱਕ ਜਿਹੜੀ ਆ ਫੈਸਲਾ ਤਾਂ ਜਿਹੜਾ ਸੁਣਾਈ ਦਿੱਤਾ ਗਿਆ ਵਾ ਮੰਗਲੂ ਦੇ ਦਾਸ ਵੱਲੋਂ ਪਰ ਭੁੱਲਿਆ ਨਹੀਂ ਜਾ ਸਕਦਾ ਜਿਹਨੂੰ ਤੁਸੀਂ ਮੇਰੇ ਭੈਣ ਭਰਾ ਨਹੀਂ ਭੁੱਲੇ ਮੈਂ ਤਾਂ ਭੁੱਲ ਕਿੱਥੇ ਸਕਦਾ ਜਦੋਂ ਤੁਸੀਂ ਨਹੀਂ ਆ ਪੂਰਾ ਇੰਨਾ ਦੁਨੀਆ ਖੜੀ ਆ ਮੇਰੇ ਭੈਣ ਭਰਾ ਬੱਚੇ ਬਜ਼ੁਰਗ ਇਹ ਨਹੀਂ ਤੁਸੀਂ ਭੁੱਲੇ ਮੈਂ ਤਾਂ ਭੁੱਲੀ ਨਹੀਂ ਸਾਦਾ ਮੈਂ ਤਾਂ ਹਰ ਟਾਈਮ ਤੇਰੇ ਯਾਦ ਆਈ ਮੈਂ ਕੋ ਪੂਰੇ ਵਰਦੀਆਂ ਫਾਂਸੀ ਦੀ ਮੰਗ ਸੀਗੀ ਦੁਆਵਾਂ ਸੀਗੀਆਂ ਤੇ ਉਹ ਮੰਗ ਪੂਰੀ ਹੋਈ ਆ ਅੱਜ ਤੁਸੀਂ ਫੇਰ ਨੰਮਨ ਕਾਨ ਵਾਸਤੇ ਜਗ੍ਹਾ ਤੇ ਪਹੁੰਚੇ ਹੋ ਜਿਸ ਜਗ੍ਹਾ ਤੇ ਉਤੇ ਬੇ ਰਹਿਮ ਨੇ ਹਾਊਸ ਵਿੱਚ ਜਾ ਰਿਹਾ ਪੁੱਤ ਪਿਆ ਗਿਆ ਸੀ ਲੱਗਦਾ ਕਿ ਉਹ ਜਿਹੜੀਆਂ ਅਜਾਦਾਂ ਨੇ ਬਾਰ ਬਾਰ ਉਠਾਉਂਦੀਆਂ ਨੇ ਤੇ ਤੁਸੀਂ ਪੂਰੇ ਇੱਥੇ ਖੜਕੇ ਲੱਤਾਂ ਸਰੀਰ ਦਾ ਬੋਝ ਨਹੀਂ ਚੱਲਦੀਆਂ ਇਸ ਜਗ੍ਹਾ ਤੇ ਖੜਕੇ ਬੇੜੀ ਦੀ ਫੋਟੋ ਫੋਟੋਮੇਸ਼ਨ ਦਿੰਦੀਆਂ ਖੈਨਾਅ ਰਹਿੰਦੀ ਹੋਈ ਅੱਜ ਵੀ ਉਹਨਾਂ ਹੀ ਯਾਦ ਆਉਂਦੀ ਜਿੰਨਾ ਉਸ ਸਮੇਂ ਦੇ ਦੋਖਲਾ ਦੀ ਆਖਾ ਮੁਰੀ ਆਉਂਦੀਆਂ ਤਸਵੀਰਾਂ ਮਿਲ ਕੇ 22 ਸਾਲ ਦਸੰਗਾਰ ਵਿੱਚ ਇੱਕ ਇੱਕ ਦਿਮਾਗ ਚ ਭਲੇਖਾ ਸੀ ਕਿ ਉਹਨੂੰ ਸਜ਼ਾ ਦਿਵਾ ਕੇ ਸ਼ਾਇਦ ਮੈਂ ਆਪਣੇ ਬੱਚੇ ਨੂੰ ਵਾਪਸ ਪਾ ਲੂੰਗੀ ਸੋਚਿਆ ਪਰ ਨਹੀਂ ਮੈਂ ਫਿਰ ਵੀ ਅਜੇ ਖਾਲੀ ਹੱਥਾਂ ਓਏ ਦਿਲ ਰੋਹ ਚਾਹੀਦੀ ਹੈ ਮੈਨੂੰ ਬਾਬਾ ਜੀ ਅੱਗੇ ਅਰਦਾਸ ਆ ਜਾਣੀ ਉਹਦੀ ਦੁਆ ਤੇ ਆਪ ਜਿੱਥੇ ਹਟਲ ਵੀ ਬਾੜ ਕਰ ਰਹੇ ਸੀ ਬਿਲਕੁਲ ਜਾਣਦੇ ਆ ਜਾਣਦੇ ਆ